ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਇੱਕ ਓੰਕਾਰ।
ਇੱਕ ਓੰਕਾਰ।
ਇੱਕ ਸ਼ਬਦ ਵੱਖਰਾ ਕਹਿਣਾ, ਇੱਕ ਓੰਕਾਰ ਇਸ ਤਰ੍ਹਾਂ ਬੋਲਣਾ। ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ।
ਅਜੂਨੀ।
ਸੈਭੰ।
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 ਗੁਰ ਪ੍ਰਸਾਦਿ।
ਪ੍ਰਸਾਦਿ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ।
ਨਾਨਕ।
ਹੋਸੀ ਭੀ ਸੱਚ।
ਹੋਸੀ ਭੀ ਸੱਚ।
ਸੋਚੈ।
ਸੋਚੈ।
ਸੋਚ ਨਾ ਹੋਵਈ।
ਸੋਚ ਨਾ ਹੋਵਈ।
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 ਜੇ ਸੋਚੀ ਲੱਖ ਵਾਰ।
ਜੇ ਸੋਚੀ ਲੱਖ ਵਾਰ।
ਲੱਖ ਸ਼ਬਦ ਵੱਖਰਾ ਕਹਿਣਾ, ਵਾਰ ਵੱਖਰਾ। ਲੱਖ ਵਾਰ।
ਲੱਖ ਵਾਰ।
ਜੇ ਸੋਚੀ ਲੱਖ ਵਾਰ।
ਜੇ ਸੋਚੀ ਲੱਖ ਵਾਰ।
ਚੁੱਪੈ।
ਚੁੱਪੈ।
ਚੁੱਪ ਨਾ ਹੋਵਈ।
ਚੁੱਪ ਨਾ ਹੋਵਈ।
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 ਹਾਹੇ ਦੀ ਆਵਾਜ਼ ਲੰਮੀ ਕਰਕੇ ਥੋੜੀ ਬੋਲਣੀ, ਹੋਵਈ।
ਹੋਵਈ।
ਜੇ ਲਾਏ ਰਹਾ ਲਿਵ ਤਾਰ।
ਜੇ ਲਾਏ ਰਹਾ ਲਿਵ ਤਾਰ।
ਭੁਖਿਆ।
ਭੁਖਿਆ।
ਭੁੱਖ ਨਾ ਉਤਰੀ।
ਭੁੱਖ ਨਾ ਉਤਰੀ।
ਭੁੱਖ ਨਾ ਉਤਰੀ।
ਭੁੱਖ ਨਾ ਉਤਰੀ।
ਜੇ ਬੰਨਾ ਪੁਰੀਆਂ ਭਾਰ।
ਜੇ ਬੰਨਾ ਪੁਰੀਆ ਭਾਰ।
ਪੁਰੀਆਂ, ਰਾਰੇ ਨੂੰ ਬਿਹਾਰੀ ਆ, ਪੁਰੀਆਂ।
ਪੁਰੀਆਂ।
ਭਾਰ।
ਭਾਰ।
ਸਹਸ ਸਿਆਣਪਾ।
ਸਹਸ ਸਿਆਣਪਾ।
ਸਹਸ ਸ਼ਬਦ ਨਹੀਂ ਉਚਾਰਨਾ, ਤਿੰਨੇ ਅੱਖਰ ਮੁਕਤੇ ਆ। ਸਹਸ। ਜੇ ਸਹਿਸ ਕਵਾਂਗੇ ਤੇ ਸੱਸੇ ਨੂੰ ਦੁਲਾਈਆਂ ਲੱਗਦੀਆਂ, ਦੁਲਾਈਆਂ ਨਹੀਂ ਲਾਉਣੀਆਂ, ਜੋ ਮਹਾਰਾਜ ਨੇ ਲਿਖੇ ਨਾ ਉਹੀ ਬੋਲਣਾ। ਸਹਸ।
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 ਸਹਸ ਸਿਆਣਪਾ।
ਸਹਸ ਸਿਆਣਪਾ।
ਲੱਖ ਹੋਹੇ।
ਲੱਖ ਹੋਹੇ।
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 ਤਾਂ।
ਤਾਂ।
ਇੱਕ ਨਾ ਚੱਲੈ ਨਾਲ।
ਇੱਕ ਨਾ ਚੱਲੈ ਨਾਲ।
ਕਿਵ। ਸਚਿਆਰਾ ਹੋਈਐ।
ਸਚਿਆਰਾ ਹੋਈਐ।
ਕਿਵ।
ਕੂੜੈ ਟੁੱਟੈ ਪਾਲ।
ਕੂੜੈ ਟੁੱਟੈ ਪਾਲ।
ਹੁਕਮ ਰਜਾਈ ਚੱਲਣਾ,
ਹੁਕਮ ਰਜਾਈ ਚੱਲਣਾ।
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ,
ਹੁਕਮੀ ਹੋਵਣ ਆਕਾਰ।
ਹੁਕਮ ਨਾ ਕਹਿਆ ਜਾਈ।
ਹੁਕਮ ਨਾ ਕਹਿਆ ਜਾਈ।
ਕਹਿਆ ਕਹਿਆ, ਹੁਕਮ ਨਾ ਕਹਿਆ ਜਾਈ।
ਕਹਿਆ ਕਹਿਆ। ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਨ ਜੀ।
ਹੁਕਮੀ ਹੋਵਨ ਜੀ।
ਜੀ ਐੜਾ ਮੁਕਤਾ, ਜੱਜੇ ਦੀ ਆਵਾਜ਼ ਥੋੜੀ ਲੰਮੀ ਕਰਕੇ ਬੋਲ ਹੋਣੀ।
ਜੀ।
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 ਹੁਕਮੀ ਹੋਵਨ ਜੀ।
ਹੁਕਮੀ ਹੋਵਨ ਜੀ।
ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਨਹੀਂ ਕਹਿਣਾ, ਫਿਰ ਦੋ ਅੱਖਰਾਂ ਦਾ ਇੱਕ ਹੀ ਬੋਲਦਾ, ਵੱਖਰੇ ਵੱਖਰੇ ਸ਼ਬਦ ਬੋਲਣੇ। ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਵਡਿਆਈ।
ਹੁਕਮੀ ਉੱਤਮ ਨੀਚ।
ਹੁਕਮੀ ਉੱਤਮ ਨੀਚ।
ਹੁਕਮ ਲਿਖ
ਹੁਕਮ ਲਿਖ।
ਦੁੱਖ ਸੁਖ ਪਾਈਅਹਿ।
ਦੁਖ ਸੁਖ ਪਾਈਐ।
ਪਾਈ ਅਹਿ ਨਹੀਂ ਕਹਿਣਾ, ਅਹੇ ਹਾਹੇ ਸਿਆਰੀ ਹੇ, ਹੇ ਦੀ ਆਵਾਜ਼ ਹੋਣੀ ਆ। ਪਾਈ ਅਹੇ, ਪਾਈ ਅਹੇ, ਦੁੱਖ ਸੁਖ ਪਾਈਅਹਿ।
ਪਾਈਐ। ਪਾਈਐ। ਦੁਖ ਸੁਖ ਪਾਈਐ।
ਇਕ ਨਾ ਹੁਕਮੀ ਬਖਸ਼ੀਸ,
ਇਕ ਨਾ ਹੁਕਮੀ ਬਖਸ਼ੀਸ।
ਇਕ ਹੁਕਮੀ ਸਦਾ ਭਵਾਈਅਹਿ।
ਇਕ ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ,
ਹੁਕਮੈ ਅੰਦਰ ਸਭ ਕੋ।
ਬਾਹਰ ਹੁਕਮ ਨਾ ਕੋਏ।
ਬਾਹਰ ਹੁਕਮ ਨਾ ਕੋਏ।
ਨਾਨਕ
ਨਾਨਕ
ਹੁਕਮੈ ਜੇ ਬੁੱਝੈ।
ਹੁਕਮੈ ਜੇ ਬੁਝੈ।
ਬੁੱਝੈ ਸ਼ਬਦ ਜ਼ੋਰ ਨਾਲ ਬੋਲਣਾ, ਬੁੱਝੈ।
ਬੁਝੈ।
ਨਾਨਕ ਹੁਕਮੈ ਜੇ ਬੁੱਝੈ,
ਨਾਨਕ ਹੁਕਮੈ ਜੇ ਬੁਝੈ।
ਤਾਂ ਹਉਮੈ ਕਹੈ ਨਾ ਕੋਏ।
ਤਾ ਹਉਮੈ ਕਹੈ ਨ ਕੋਏ।
ਗਾਵੈ ਕੋ ਤਾਣ,
ਗਾਵੈ ਕੋ ਤਾਣ।
ਹੋਵੈ ਕਿਸੈ ਤਾਣ।
ਹੋਵੈ ਕਿਸੈ ਤਾਣ।
ਗਾਵੈ ਕੋ ਦਾਤੇ,
ਗਾਵੈ ਕੋ ਦਾਤ।
ਜਾਣੈ ਨੀਸਾਣ।
ਜਾਣੈ ਨੀਸਾਨ।
ਗਾਵੈ ਕੋ ਗੁਣ ਵਡਿਆਈਆਂ ਚਾਰ।
ਗਾਵੈ ਕੋ ਗੁਣ ਵਡਿਆਈਆਂ ਚਾਰ।
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਵਿਦਿਆ ਨਹੀਂ ਕਹਿਣਾ, ਇਹ ਪੜ੍ਹਨ ਦਾ ਵਾਚਕ ਆ। ਵਿਦਿਆ ਹੁੰਦਾ ਕਿਸੇ ਨੂੰ ਤੋਰ ਦੇਣਾ, ਇਹ ਵਿਦਿਆ ਅਧਕ ਲਾ ਕੇ ਬੋਲਣਾ। ਵਿਦਿਆ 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 ਵਿਖਮ ਵਿਚਾਰ।
ਵਿਦਿਆ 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 ਵਿਖਮ ਵਿਚਾਰ।
ਵਿਖਮ ਮੰਮਾ ਅੱਖਰ ਬੋਲਣਾ, ਵਿਖਮ।
ਵਿਖਮ।
ਵਿਦਿਆ ਵਿਖਮ ਵਿਚਾਰ।
ਵਿਦਿਆ ਵਿਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ।
ਗਾਵੈ ਕੋ ਸਾਜ ਕਰੇ ਤਨ ਖੇਹ।
ਖੇਹ ਹਾਹਾ ਮੁਕਤਾ ਖੇਹ।
ਖੇਹ। ਖੇਹ।
ਸਾਜ ਕਰੇ ਤਨ ਖੇਹ।
ਸਾਜ ਕਰੇ ਤਨ ਖੇਹ।
ਗਾਵੈ ਕੋ ਜੀਅ ਲੈ ਫਿਰ ਦੇਹ।
ਗਾਵੈ ਕੋ ਜੀਅ ਲੈ ਫਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਵੇਖੈ ਹਾਦਰਾ ਹਦੂਰ।
ਗਾਵੈ ਕੋ ਵੇਖੈ ਹਾਦਰਾ ਹਦੂਰ।
ਕਥਨਾ ਕਥੀ ਨਾ ਆਵੈ ਤੋਟ।
ਕਥਨਾ ਕਥੀ ਨਾ ਆਵੈ ਤੋਟ।
ਕਾਥੇ ਕਾਥੇ ਕਥੀ
ਕਥ ਕਥ ਕਥੀ
ਕੋਟੀ ਕੋਟ ਕੋਟ।
ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥੱਕ ਪਾਹੇ।
ਦੇਂਦਾ ਦੇ ਲੈਂਦੇ ਥਕ ਪਾਹੇ।
ਪਾਹੇ ਪਾਹੇ।
ਪਾਹੇ ਪਾਹੇ।
ਜੁਗਾ ਜੁਗੰਤਰ।
ਜੁਗਾ ਜੁਗੰਤਰ।
ਜੁਗਾ ਸ਼ਬਦ ਨਹੀਂ ਬੋਲਣਾ, ਜੁਗਾ ਕਹਿਣਾ, ਜੁਗਾਂ ਦਾ ਵਾਚਕ ਆ। ਜੁਗਾ ਕਹਾਂਗੇ ਸੰਸਕ੍ਰਿਤ ਦਾ ਸ਼ਬਦ ਬਣ ਜਾਣਾ, ਜੁਗਾ ਹੁੰਦਾ ਦੋ, ਇੱਕ ਦੋ, ਇਹ ਗਿਣਤੀ ਚ ਆ ਜਾਂਦਾ। ਇੱਥੇ ਜੁਗਾ ਚੌਂ ਜੁਗਾਂ ਦਾ ਵਾਚਕ ਆ। ਜੁਗਾ ਜੱਜੇ ਤੇ ਅਧਕ ਲਾ ਕੇ ਜ਼ੋਰ ਨਾ ਬੋਲਣਾ। ਜੁਗਾ ਜੁਗੰਤਰ।
ਜੁਗਾ ਜੁਗੰਤਰ।
ਖਾਹੀ ਖਾਹੇ।
ਖਾਹੀ ਖਾਹੇ।
ਹੁਕਮੀ ਹੁਕਮ ਚਲਾਏ ਰਾਹੋ।
ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਵੇ ਪਰਵਾਹੋ।
ਨਾਨਕ ਵਿਗਸੈ ਵੇ ਪਰਵਾਹ।
ਸਾਚਾ ਸਾਹਿਬ।
ਸਾਚਾ ਸਾਹਿਬ।
ਸੱਸੇ ਨੂੰ ਕੰਨਾ ਲਾ ਕੇ ਸਾਹਿਬ।
ਸਾਹਿਬ।
ਸਾਚਾ ਸਾਹਿਬ।
ਸਾਚਾ ਸਾਹਿਬ।
ਸਾਚ ਨਾਏ।
ਸਾਚ ਨਾਏ।
ਭਾਖਿਆ ਭਾਉ ਅਪਾਰ।
ਭਾਖਿਆ ਭਾਉ ਅਪਾਰ।
ਆਖਹਿ ਮੰਗਹਿ।
ਆਖਹਿ ਮੰਗਹਿ।
ਦੇਹ ਦੇਹ।
ਦੇਹ ਦੇਹ।
ਦਾਤ ਕਰੇ ਦਾਤਾਰ।
ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰਖੀਐ।
ਫੇਰ ਕੇ ਅੱਗੇ ਰਖੀਐ।
ਛੋਟੀ ਜੀ ਆਵਾਜ਼ ਬੋਲਣੀ, ਕੱਕੇ ਸਿਹਾਰੀ ਕੇ, ਇੰਨੀ ਕੀ ਬੋਲਣੀ। ਜੇ ਕੇ ਕਵਾਂਗੇ ਤੇ ਕੱਕੇ ਨੂੰ ਲਾਮ ਦੀ ਆਵਾਜ਼ ਬੋਲ ਜਾਣੀ ਹੈ। ਕੇ ਅੱਗੇ ਰਖੀਐ।
ਕੇ ਅੱਗੇ ਰਖੀਐ।
ਜਿਤ ਦਿਸੈ ਦਰਬਾਰ।
ਜਿਤ ਦਿਸੈ ਦਰਬਾਰ।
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 ਮੋਹਾ।
ਮੋਹ।
ਹਾਹੇ ਨੂੰ ਕਨੌੜਾ, ਹਾਹੇ ਕਨੌੜਾ, ਹਉ ਹਉ ਦੀ ਆਵਾਜ਼ ਆਉਣੀ ਆ। ਮੋਹਾ ਕੇ ਬੋਲਣ ਬੋਲੀਐ।
ਮੋਹ। ਕੇ ਬੋਲਣ ਬੋਲੀਐ।
ਜਿਤ ਸੁਣ ਧਰੇ ਪਿਆਰ।
ਜਿਤ ਸੁਣ ਧਰੇ ਪਿਆਰ।
ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ।
ਮੰਮੇ ਦੇ ਪੈਰ ਚ ਰਾਰਾ, ਜਿਹੜੀ ਮੰਮੇ ਨੂੰ ਸਿਹਾਰੀ ਆ ਇਹ ਰਾਰੇ ਨੂੰ ਲੱਗਣੀ ਆ। ਅੰਮ੍ਰਿਤ।
ਅੰਮ੍ਰਿਤ।
ਮ੍ਰਿਤ ਕਹਿਣਾ, ਮ੍ਰਿਤ।
ਅੰਮ੍ਰਿਤ।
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 ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ।
ਸਚ ਨਾਉ।
ਸਚ ਨਾਉ।
ਵਡਿਆਈ ਵਿਚਾਰ।
ਵਡਿਆਈ ਵਿਚਾਰ।
ਕਰਮੀ ਆਵੈ ਕਪੜਾ।
ਕਰਮੀ ਆਵੈ ਕਪੜਾ।
ਨਦਰੀ ਮੋਖ ਦੁਆਰ।
ਨਦਰੀ ਮੋਖ
ਦਵਾਰ ਨਹੀਂ ਕਹਿਣਾ, ਵਾਹ ਵਾਹ ਅੱਖਰ ਨਹੀਂ, ਐੜਾ ਅੱਖਰ ਬੋਲਣਾ। ਦੁਆਰ ਦੁਆਰ ਨਦਰੀ ਮੋਖ ਦੁਆਰ।
ਦੁਆਰ। ਦੁਆਰ। ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਨਾਨਕ ਏਵੈ ਜਾਣੀਐ ਸਭ ਆਪੇ।